ਮੰਮਾ।
ਹਾਂਜੀ ਪੁੱਤ।
ਇੰਨੇ ਸਾਰੇ ਅਮਰੂਦ ਕਾਹਤੋਂ ਛਿੱਲੀ ਜਾਂਦੇ ਆ?
ਇਹ ਅਮਰੂਦ ਆ?
ਹਾਂ, ਆਖੋ ਵਾਈਟ ਵਾਈਟ ਅਮਰੂਦ ਅੰਦਰੋਂ ਹੁੰਦੇ ਤੇ ਗ੍ਰੀਨ ਇਹੋ ਜਿਹੇ ਅਮਰੂਦ ਹੀ ਹੁੰਦੇ ਆ।
ਇਹ ਟਿੰਡੇ ਆ, ਇਹ ਸਬਜ਼ੀ ਆ।
ਉਹ ਚੰਗਾ ਤੁਸੀਂ ਛਿੱਲਣ ਡੈ ਪਏ, ਨਹੀਂ ਤੇ ਮੈਂ ਰਸੋਈ 'ਚ ਵੜ ਕੇ ਖਾ ਲੈਣੇ ਸੀਗੇ।
ਆਹੋ, ਖਾ ਲੈਂਦੀ ਸਗੋਂ, ਕੱਚੀਆਂ ਸਬਜ਼ੀਆਂ ਚੰਗੀਆਂ ਹੁੰਦੀਆਂ ਫਿਰ, ਹਨਾ? ਇਹ ਮਾਸਾ ਵੀ ਨਹੀਂ ਸਵਾਦ ਲੱਗਣੇ।
ਇਹ ਕੌੜੇ ਹੋਣੇ ਏਦਾਂ?
ਨਹੀਂ, ਕੌੜੇ ਤਾਂ ਨਹੀਂ ਹੋਣੇ, ਪਰ ਅਮਰੂਦਾਂ ਵਰਗੇ ਥੋੜ੍ਹੀ ਹੋਣੇ ਆ, ਇਹ ਤੇ ਸਬਜ਼ੀ ਆ।
ਅੱਛਾ। ਮੈਂ ਕਹਾਂ ਇੰਨੇ ਅਮਰੂਦ ਆਏ ਕਿੱਥੋਂ?
ਤੂੰ ਮੈਨੂੰ ਇੱਕ ਗੱਲ ਦੱਸ।
ਹਾਂਜੀ।
ਤੂੰ ਜਦੋਂ ਦੀ ਸਕੂਲ ਤੋਂ ਆਈ ਆ, ਕਦੀ ਉੱਥੇ ਡਿੱਗਣ ਦੀ, ਕਦੀ ਉੱਥੇ ਡਿੱਗਣ ਡਈ ਆ, ਤੇ ਕੰਪੀਟੀਸ਼ਨ ਦਾ ਕੀ ਬਣਿਆ ਵਾ?
ਪਹਿਲਾਂ ਤੇ ਮਮਾ ਮੈਂ ਗਾ ਲਿਆ ਸੀ, ਸੋਹਣਾ ਗਾਇਆ ਸੀਗਾ, ਹਨਾ? ਤੇ ਬਾਅਦ 'ਚ ਮੇਰੇ ਫਰੈਂਡ ਨੇ ਮੇਰੇ ਤੋਂ ਵੀ ਚੰਗਾ ਗਾ ਲਿਆ। ਹੁਣ ਮੈਨੂੰ ਲੱਗਣ ਡਿਆ ਮੇਰੀ ਕੋਈ ਪੋਜੀਸ਼ਨ ਨਹੀਂ ਆਉਣੀ।
ਅੱਛਾ, ਤਾਂ ਹੀ ਮੈਂ ਵੀ ਕਹਿਣ ਡਈ ਸੀ ਕੋਈ ਗੱਲ ਹੈਗੀ ਆ ਜਿਹੜੀ ਸਮਰੀਤ ਨਾ ਡਿੱਗੂ ਡਿੱਗੂ ਕਰਨ ਡਈ ਆ, ਤੇ ਤੂੰ ਮੈਨੂੰ ਆਉਂਦਿਆਂ ਦੱਸ ਦੇਣੀ।
ਉਦਾਂ ਹੀ, ਉਦੋਂ ਫਿਰ ਮੇਰਾ ਚੇਤਾ ਹੀ ਨਹੀਂ ਰਿਹਾ ਸੀਗਾ, ਬੱਸ ਵਿੱਚ ਬੜੇ ਖੇਡੇ ਸੀ ਨਾ ਆਪਾਂ, ਤੇ ਉਹ ਫਿਰ ਚੇਤੇ ਭੁੱਲ ਗਈ ਤੈਨੂੰ ਦੱਸਣਾ।
ਅੱਛਾ, ਤੇ ਪੋਜੀਸ਼ਨ ਜਿਹੜੀ ਹੈ ਨਾ, ਹਮੇਸ਼ਾ ਆਪਾਂ ਗਲਤੀਆਂ ਤੋਂ ਸਿੱਖਦੇ ਆ, ਹਨਾ? ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਜਿਹੜਾ ਕਿਸੇ ਵੀ ਕੰਪੀਟੀਸ਼ਨ 'ਚ ਭਾਗ ਲੈਣਾ ਕਿ ਪੋਜੀਸ਼ਨ ਹੀ ਆਵੇ। ਠੀਕ ਆ? ਇਹਨਾਂ ਸਾਡਾ ਜਿਹੜਾ ਨਾ ਕੌਨਫੀਡੈਂਸ ਜਿਹੜਾ ਲੈਵਲ ਉਹ ਹਾਈ ਹੁੰਦਾ ਵਾ, ਜੇ ਆਪਾਂ ਕਿਸੇ ਸਟੇਜ 'ਤੇ ਜਾ ਕੇ ਕੁਛ ਆਪਾਂ ਪਾਰਟੀਸਪੇਟ ਕਰਦੇ ਨਾ ਕਿਸੇ ਵੀ ਆਈਟਮ ਦੇ ਵਿੱਚ, ਤੇ ਸਾਡਾ ਜਿਹੜਾ ਹੈਗਾ ਕੰਪੀਟੀਸ਼ਨ ਲੈਵਲ ਜਿਹੜਾ ਉਹ ਹਾਈ ਹੋ ਜਾਂਦਾ ਸੀ। ਇੱਦਾਂ ਸਮਰੀਤ ਫਿਰ ਇਹ ਨਹੀਂ ਸੋਚੀਦਾ ਕਿ ਹਨਾ ਪੋਜੀਸ਼ਨ ਹੀ ਆਵੇ, ਹਨਾ? ਹੁਣ ਜੇ ਮੰਨ ਲਓ ਤੈਨੂੰ ਮਤਲਬ ਕਿ ਪਤਾ ਲੱਗ ਗਿਆ ਕਿ ਮੈਂ ਆਹ ਗਲਤੀਆਂ ਕੀਤੀਆਂ ਵਾ, ਦੂਜੀ ਕੁੜੀ ਨੇ ਜ਼ਿਆਦਾ ਵਧੀਆ ਕੀਤਾ ਸੀਗਾ, ਹੁਣ ਜਦੋਂ ਫਿਰ ਕੰਪੀਟੀਸ਼ਨ ਹੋਊਗਾ, ਜਦੋਂ ਪਾਰਟੀਸਪੇਟ ਕਰੂੰਗੀ, ਫਿਰ ਉਹ ਆਪਣੀਆਂ ਗਲਤੀਆਂ ਜਿਹੜੀਆਂ ਉਹਨਾਂ ਨੂੰ ਇੰਪਰੂਵ ਕਰਕੇ ਜਾਈਂ।
ਠੀਕ ਆ।
ਠੀਕ ਆ? ਹਾਂ, ਕਿਉਂਕਿ ਜਿੱਤ ਹਾਰ ਤੇ ਬਣੀ ਆ। ਹਨਾ? ਤੇ ਆਣ ਕੇ ਇੱਦਾਂ ਫਿਰ ਸੋਚ ਲੈਣਾ ਕਿ ਅਸੀਂ ਹਾਰ ਗਏ ਆ ਤੇ ਦੂਜਾ ਅਸੀਂ ਬਸ ਹੋਰ ਕੋਈ ਕੰਮ ਹੀ ਨਹੀਂ ਕਰਨਾ, ਹਨਾ? ਐਵੇਂ ਨਹੀਂ ਹੁੰਦਾ। ਸਗੋਂ ਜਿਹੜਾ ਹੈਗਾ ਵਾ, ਹੋਰ ਜ਼ਿਆਦਾ ਮਿਹਨਤ ਕਰੀਦੀ ਆ।
ਅੱਛਾ।
ਠੀਕ ਆ?
ਠੀਕ ਆ।
ਇੱਦਾਂ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕੰਪੀਟੀਸ਼ਨ ਆ, ਹਨਾ? ਤੇ ਫਿਰ ਤੇ ਇੱਦਾਂ ਜੇ ਆਪਾਂ ਡਿੱਗ ਹੀ ਜਾਵਾਂਗੇ ਤੇ ਫਿਰ ਤਾਂ ਕੋਈ ਹੱਲ ਨਹੀਂ ਹੈਗਾ, ਹਨਾ? ਫਿਰ ਤਾਂ ਬਿਮਾਰ ਹੀ ਹੋਈਦਾ ਵਾ ਸੋਚ ਸੋਚ ਕੇ। ਠੀਕ ਆ? ਜਦੋਂ ਵੀ ਬੰਦਾ ਕੋਈ ਅਸਫਲ ਹੁੰਦਾ ਵਾ ਨਾ, ਤੇ ਫਿਰ ਉਹ ਜ਼ਿਆਦਾ ਮਿਹਨਤ ਨਾਲ ਅੱਗੇ ਵਧੇ ਨਾ, ਫਿਰ ਸਫਲਤਾ ਮਿਲਦੀ ਆ।
ਅੱਛਾ।
ਠੀਕ ਆ? ਇਸ ਕਰਕੇ ਜ਼ਿਆਦਾ ਮਿਹਨਤ ਕਰਨੀ ਚਾਹੀਦੀ। ਠੀਕ ਆ?
ਠੀਕ ਆ। ਮੰਮਾ।
ਹਾਂਜੀ।
ਨਾਲੇ ਨਾ ਮੈਂ ਝਾਂਜਰਾਂ ਲੈਣੀਆਂ ਹੁਣ।
ਹੁਣ ਝਾਂਜਰਾਂ ਦਾ ਕਿੱਥੋਂ ਆ ਗਿਆ?
ਓਦਾਂ ਈ ਦੱਸਾਂ, ਮੈਂ ਕੱਲ੍ਹ ਆਂਟੀ ਦੇ ਉਹ ਵੇਖੇ ਨਹੀਂ ਸੀਗੇ ਝਾਂਜਰਾਂ।
ਕਿਹੜੇ ਆਂਟੀ?
ਉਹ ਜਿਹੜੇ ਆਏ ਨਹੀਂ ਸੀਗੇ।
ਅੱਛਾ, ਤੇ ਤੂੰ ਉਹਨਾਂ ਦੀਆਂ ਝਾਂਜਰਾਂ ਵੇਂਹਦੀ ਰਹੀ?
ਹਾਂ।
ਮੈਂ ਤੇ ਵੇਖੀਆਂ ਨਹੀਂ।
ਮੈਂ ਵੇਖਿਆ ਉਹਨਾਂ ਦਾ, ਉਹ ਬੜਾ ਸੋਹਣਾ ਸੀਗਾ ਤੇ ਮੈਂ ਉਹੋ ਜਿਹੀਆਂ ਲੈਣੀਆਂ ਵਾ।
ਡਿਜ਼ਾਈਨ? ਡਿਜ਼ਾਈਨ ਸੋਹਣਾ ਸੀਗਾ?
ਹਾਂ।
ਤੇ ਤੇਰੇ ਤੋਂ ਅੱਗੇ ਝਾਂਜਰਾਂ ਹੈਗੀਆਂ ਵਾ?
ਉਹ ਨਹੀਂ, ਉਹ ਇੰਨੀ ਨਾਲੇ ਆਵਾਜ਼ ਨਹੀਂ ਕਰਦੀ, ਉਹ ਆਵਾਜ਼ ਵੀ ਬੜੀਆਂ ਕਰਦੀਆਂ ਸੀ।
ਸ਼ਾਬਾਸ਼ ਏ। ਫਿਰ ਸਾਰੇ ਘੁੰਗਰੂ ਨਾ ਲਵਾ ਦਈਏ ਝਾਂਜਰਾਂ ਨੂੰ? ਹੈਂ? ਮੈਂ ਵੀ ਕਹਾਂ, ਜੇ ਕਿਸੇ ਦੀਆਂ ਤੂੰ ਚੂੜੀਆਂ ਵੇਖ ਲੈਨੀ ਆ, ਮੈਂ ਚੂੜੀਆਂ ਪਾਉਣੀਆਂ ਵਾ। ਜੇ ਹੋਰ ਕੋਈ ਚੀਜ਼, ਮੁੰਦਰੀ ਵੇਖ ਲੈਨੀ, ਮੁੰਦਰੀ ਪਾਉਣੀ, ਉਦਾਂ ਦੀ ਲੈਣੀ ਮੈਂ, ਹਨਾ?
ਹਾਂ, ਉਹਦੀ ਉਹ
ਫੈਸ਼ਨ ਆ, ਤੇਰੇ ਫੈਸ਼ਨ ਹੀ ਨਹੀਂ ਮਾਣ।
ਉਹ ਮੈਨੂੰ ਜ਼ਿਆਦਾ ਸੋਹਣੀ ਲੱਗੀ ਸੀਗੀ।
ਅੱਛਾ, ਤੇ ਉਹਦੀਆਂ ਲਵਾ ਲੈਣੀਆਂ ਸੀ ਆਂਟੀ ਦੀਆਂ। ਤੂੰ ਮੈਨੂੰ ਦੱਸਦੀ, ਆਪਾਂ ਉਹਦੀਆਂ ਲਵਾ ਲੈਂਦੇ।
ਨਹੀਂ।
ਹਾਂ।
ਉਹਨਾਂ ਨੂੰ ਫਿਰ ਬੁਰਾ ਲੱਗ ਜਾਣਾ ਸੀਗਾ।
ਅੱਛਾ, ਤੈਨੂੰ ਇੰਨੀ ਸਮਝ ਹੈਗੀ, ਫਿਰ ਉਹਨਾਂ ਨੂੰ ਬੁਰਾ ਲੱਗਣਾ ਹੈ।
ਹਾਂ।
ਹਨਾ? ਫਿਰ ਮੈਂ ਤੈਨੂੰ ਇੱਕ ਗੱਲ ਦੱਸਾਂ? ਹਾਂ। ਤੇਰੇ ਪਾਪਾ ਨੇ ਨਾ ਕਣਕ ਵੇਚੀ।
ਹਾਂ।
ਕਿੰਨੇ ਪੈਸੇ ਆਏ ਆ? ਹਾਂ। ਪਾਪਾ ਨੂੰ ਕਹਿ ਜਾ ਕੇ।
ਫਿਰ ਮੈਂ ਕਹਿੰਨੀ ਪਾਪਾ ਨੂੰ ਜਾ ਕੇ।
ਹਾਂ।
ਦਾਦੀ ਅੰਮਾ।
ਹਾਂ।
ਪਾਪਾ ਕਿੱਥੇ ਗਏ ਆ?
ਪਾਪਾ ਪੁੱਤ ਮੰਡੀ ਗਿਆ ਵਾ।
ਅੱਛਾ, ਪਾਪਾ ਮੰਡੀ ਗਏ ਆ।
ਕਣਕ ਵੇਚਣ।
ਅੱਛਾ।
ਹਾਂ, ਬਹਿ ਜਾ।
ਨਹੀਂ, ਮੈਂ ਤੇ ਓਦਾਂ ਪਾਪਾ ਨੂੰ ਉਡੀਕਣ ਡਈ ਸੀਗੀ।
ਪਾਪਾ ਨੂੰ ਉਡੀਕਣ ਡਈ? ਕੀ ਆਖਣਾ ਪਾਪਾ ਨੂੰ?
ਉਹ ਪਾਪਾ ਨਾਲ ਕੰਮ ਵਾ ਮੈਨੂੰ ਕੋਈ।
ਹੈਂ, ਤੈਨੂੰ ਪਾਪਾ ਨਾਲ ਕੰਮ ਵਾ? ਹਾਂ, ਕੋਈ ਠੰਡਾ ਮੰਗਾਉਣਾ, ਕੋਈ ਕੀ ਮੰਗਾਉਣੀ ਆ ਪੀਣ ਵਾਲੀ, ਕੀ ਉਹਦਾ ਨਾਂ ਲੈਂਦੇ, ਇਹੋ ਜਿਹੀ ਚੀਜ਼ ਮੰਗਾਉਣੀ ਆ, ਫਰੂਟੀ?
ਨਹੀਂ।
ਹਾਂ।
ਮੈਂ ਓਦਾਂ ਹੀ ਗੱਲ ਸੀਗੀ ਕੋਈ।
ਅੱਛਾ, ਓਦਾਂ ਗੱਲ ਕਰਨੀ ਕੋਈ? ਆ ਜਾਂਦਾ ਵਾ, ਆਉਂਦਾ ਹੀ ਹੋਣਾ ਵਾ।
ਠੀਕ ਆ।
ਚੱਲ ਬਹਿ ਜਾ, ਉਹਨੂੰ ਰਾਹੀ ਚ ਭੂੰਡ ਨਾ ਹੋਣ ਜਿਹੜੀ ਫੋਲਣ ਡਈ ਆ।
ਕੋਈ ਨਾ।
ਪੁੱਤ ਲੜਾ ਨਾ ਲਵੀਂ, ਅੱਜ ਕੱਲ੍ਹ ਬੜੀ ਜ਼ਹਿਰ ਹੁੰਦੀ ਭੂੰਡਾਂ ਵਿੱਚ।
ਅੱਛਾ। ਪਾਪਾ ਆ ਗਏ?
ਹਾਂ।
ਤੁਹਾਨੂੰ ਕਿੰਨੇ ਪੈਸੇ ਮਿਲੇ ਅੱਜ?
ਮੈਨੂੰ ਪੈਸੇ ਕਿੱਥੋਂ ਮਿਲਣੇ?
ਉਹ ਵੇਚਣ ਤੇ ਗਏ ਸੀ ਤੁਸੀਂ।
ਤੈਨੂੰ ਕੀ ਪਤਾ ਕੀ ਵੇਚਣ ਗਿਆ ਮੈਂ? ਤੈਨੂੰ ਪਤਾ ਕੀ ਵੇਚਣ ਗਿਆ?
ਕਣਕ ਵੇਚਣ ਗਏ ਸੀਗੇ, ਮੈਨੂੰ ਪਤਾ ਵਾ ਇੰਨਾ ਤੇ।
ਤੈਨੂੰ ਸਾਰਾ ਪਤਾ ਵੀ ਮਤਲਬ ਕੀ ਵੇਚਣਾ, ਕੀ ਨਹੀਂ ਵੇਚਣਾ?
ਹਾਂ। ਹਾਂ।
ਆਹੋ, ਕਣਕ ਵੇਚਣ ਗਿਆ ਸੀ ਮੈਂ।
ਕਿੰਨਾ ਕੁ ਝਾੜ ਝੂੜ ਨਿਕਲਿਆ? ਠੀਕ ਨਿਕਲਿਆ ਵਾ?
ਠੀਕ ਹੀ ਆ ਮਾਤਾ, 17-18 ਕੁਇੰਟਲ ਕਿੱਲੇ ਦਾ।
17-18? ਮੈਨੂੰ ਤਾਂ ਸੁਣਨ ਚ ਆਇਆ 21-22 ਕੁ ਨਿਕਲਣ ਡਏ ਆ ਬੋਰੀਆਂ।
ਲੋਕਾਂ ਦੇ ਕਿੱਲੇ ਵੱਡੇ ਆ ਨਾ।
ਬੋਰੀਆਂ।
ਹੈਂ?
ਲੋਕੀ ਤੇ ਮੈਨੂੰ 21-22 ਬੋਰੀਆਂ ਦੱਸਣ ਡਏ ਆ।
ਲੋਕਾਂ ਦੇ ਨਾਲ ਸ਼ਾਮਲਾਟ ਥਾਂ ਰਲਾਏ ਹੁੰਦੇ, ਕਿਸੇ ਨੇ ਰਾਹ ਵੱਢਿਆ, ਕਿਸੇ ਨੇ ਸੜਕ ਵੱਢੀ, ਪੈਲੀਆਂ ਵੱਡੀਆਂ, ਐਵੇਂ ਦੱਸੀ ਜਾਂਦੇ ਉਹ। ਪੂਰੇ ਕਿੱਲੇ ਚ ਇੰਨਾ 18-19 ਕੁਇੰਟਲ ਝਾੜ ਹੀ ਆ।
ਦੱਸ। ਚਲੋ, ਬੰਦਾ ਵੀ ਕਦੀ ਰੱਜਿਆ ਵਾ?
ਨਹੀਂ, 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 ਬੜਾ ਵਧੀਆ ਝਾੜ ਵਾ, ਹੋਰ ਕੀ ਆ।
ਹਾਂ, ਨਹੀਂ, ਬੰਦਾ ਨਹੀਂ ਕਦੀ ਰੱਜਦਾ।
ਉਹ ਲੋਕੀ ਝੂਠ ਬੜਾ ਬੋਲਦੇ ਆ, ਉਹਨਾਂ ਦੇ ਸ਼ਾਮਲਾਤ ਥਾਂ ਲਾਏ ਹੁੰਦੇ ਆ ਨਾ।
ਹਾਂ, ਹਾਂ।
ਬੰਨੇ ਬੁੰਨੇ ਵੱਢ ਕੇ ਲੋਕਾਂ ਦੇ।
ਲੈ ਦੱਸ, ਹਾਂ। ਬੰਨੇ ਲੋਕੀ ਵੱਢਣ ਦਿੰਦੇ ਆ?
ਬੜਾ ਕੁ ਹੁੰਦਾ ਲੋਕਾਂ ਨੂੰ।
ਚਲੋ।
ਇਹ ਵੀ ਠੀਕ ਆ, ਬੜਾ ਵਧੀਆ।
ਉਹਨਾਂ ਦੀਆਂ ਹੁਣ ਹੋਈ ਜਾਣ।
ਹਾਂ, ਤੂੰ ਦੱਸ, ਤੂੰ ਪੁੱਛਣ ਡਈ ਆ।
ਕਿੰਨੇ ਪੈਸੇ ਮਿਲਨੇ, ਪਹਿਲਾਂ ਮੈਨੂੰ ਇਹ ਦੱਸੋ।
ਪੈਸੇ ਬੜੇ ਮਿਲਨੇ ਆ।
ਕਦੋਂ, ਕਿੰਨੇ ਮਿਲਨੇ?
ਤੈਨੂੰ ਕਿੰਨੇ ਚਾਹੀਦੇ, ਤੂੰ ਇਹ ਦੱਸ।
ਨਹੀਂ, ਮੈਂ ਅੱਧੇ ਤੋਂ ਕੋਈ ਚੀਜ਼ ਮੰਗਾਉਣੀ ਆ।
ਤੂੰ ਦੱਸ ਕੀ ਮੰਗਾਉਣਾ, ਮੈਨੂੰ ਦੱਸ ਨਾ ਮੇਰੀ ਧੀ ਕੀ ਮੰਗਾਉਣਾ।
ਮੈਂ ਪੁੱਛਣ ਡਈ, ਮੈਨੂੰ ਤਾਂ ਦੱਸਣ ਨਹੀਂ ਡਈ।
ਚੱਲ ਬਹਿ ਇੱਥੇ।
ਪਾਪੇ ਨੂੰ ਉਡੀਕਣ ਡਈ, ਪਾਪਾ ਆਉਂਦਾ, ਪਾਪਾ ਆਉਂਦਾ।
ਹੈਂ? ਚੱਲ ਦੱਸ ਮੇਰੀ।
ਉਹ ਜਿਹੜੀ ਕੱਲ੍ਹ ਆਂਟੀ ਨਹੀਂ ਆਏ ਸੀਗੇ?
ਹਾਂ।
ਜਿਹੜੀ ਉਹਨਾਂ ਨੇ ਝਾਂਜਰਾਂ ਪਾਈਆਂ ਸੀ, ਮੈਨੂੰ ਉਹੋ ਜਿਹੀ ਚਾਹੀਦੀਆਂ।
ਲੈ।
ਝਾਂਜਰਾਂ ਚਾਹੀਦੀਆਂ?
ਹਾਂ।
ਅੱਛਾ।
ਝਾਂਜਰਾਂ ਪਾਉਣੀਆਂ।
ਨਹੀਂ ਹੈਗੀਆਂ।
ਹਾਂ, ਫੇਰ ਛਣਕਾਉਂਦੀ ਫਿਰੇਂਗੀ ਵਿਹੜੇ 'ਚ।
ਹਾਂ।
ਜਦੋਂ ਤੇਰਾ ਵਿਆਹ ਕਰਾਂਗੇ ਨਾ, ਉਦੋਂ ਪਾਵਾਂਗੇ ਤੈਨੂੰ।
ਨਹੀਂ, ਮੈਂ ਹੁਣ ਚਾਹੀਦੀਆਂ ਉਹ।
ਨਹੀਂ, ਨਹੀਂ, ਵਿਆਹ ਤੇ।
ਨਹੀਂ, ਹੁਣ ਤੁਹਾਨੂੰ ਪੈਸੇ ਤੇ ਮਿਲੇ ਆ।
ਤੇ ਪੈਸੇ ਤੇਰੇ ਨਾਲ ਜਮ੍ਹਾਂ ਕਰਾ ਦਿੰਦੇ ਆ, ਨਾਲੇ ਵੱਧ ਬਣ ਜਾਣਗੇ ਤੂੰ।
ਨਹੀਂ। ਨਹੀਂ।
ਹਾਂ, ਨਹੀਂ, ਨਹੀਂ, ਨਹੀਂ।
ਚੱਲ ਕੋਈ ਗੱਲ ਨਹੀਂ, ਕੁੜੀ ਨੇ ਪਹਿਲੀ ਵਾਰ ਝਾਂਜਰਾਂ ਮੰਗੀਆਂ ਵਾ, ਬਣਾ ਦਿੰਨੇ ਆ।
ਤੈਨੂੰ ਲੈ ਦਾਂਗੇ, ਮੈਂ ਤਾਂ ਮਜ਼ਾਕ ਕਰਨ ਡਿਆ ਉਹਨੂੰ। ਮੈਂ ਸਤਾਉਣ ਡਿਆ ਉਹਨੂੰ।
ਨਿਆਣੇ ਦਾ ਦਿਲ ਨਹੀਂ ਤੋੜੀਦਾ ਹੁੰਦਾ।
ਚੱਲ ਲੈ ਦਾਂਗੇ, ਝਾਂਜਰਾਂ ਲੈ ਦਾਂਗੇ। ਚਾਂਦੀ ਦੀਆਂ ਲੈਣੀਆਂ ਵਾ?
ਹਾਂ।
ਚੱਲ ਝਾਂਜਰਾਂ ਹੋਈਆਂ, ਕੋਈ ਹੋਈਆਂ।
ਚੱਲ ਲੈ ਦਾਂਗੇ, ਝਾਂਜਰਾਂ ਤੇ ਲੈ ਦਾਂਗੇ।
ਠੀਕ ਆ।
ਹਾਂ, ਹੁਣ ਖੁਸ਼?
ਹਾਂ।
ਚੱਲ ਠੀਕ ਆ।
ਹਾਂ। ਚੱਲ ਖੇਡ ਫੇਰ, ਲੈ ਦਾਂਗੇ ਝਾਂਜਰਾਂ।
ਝਾਂਜਰਾਂ ਚੰਗੀਆਂ।
ਨਿਆਣਿਆਂ ਵਾਸਤੇ ਤਾਂ ਕਮਾਈ ਕਰੀਦੀ ਆ।
ਆਹੋ, ਚੱਲ ਜਾ ਲੈ ਕੇ ਗੋਪੀ ਨਾਲ ਚੱਲ ਜਾਓ ਤੇ ਲਿਆ ਦਿਓ ਇਹਨੂੰ ਝਾਂਜਰਾਂ, ਨਾਲ ਲੈ ਜਾਓ ਇਹਨੂੰ। ਚੱਲ ਬਹਿ ਮਾਤਾ, ਮੈਂ ਪੀਵਾਂ ਪਾਣੀ ਧਾਣੀ, ਉੱਥੇ ਤੇ ਘੱਟਾ ਹੀ ਬੜਾ ਸੀ ਤੇ।
ਚੰਗਾ।
ਆਹ।
ਮੈਨੂੰ ਤਾਂ ਕੋਈ ਗੱਲ ਹੀ ਨਹੀਂ ਦੱਸਦੇ, ਪਤਾ ਨਹੀਂ ਕਿਹੜੀ ਆਂਟੀ ਆਈ ਸੀ। ਮੈਂ ਕਿੱਥੇ ਗਈ ਹੋਈ ਜਿਹੜਾ ਮੈਨੂੰ ਪਤਾ ਹੀ ਨਹੀਂ ਗਾ। ਜਿਹੜੀਆਂ ਇਹਨੇ ਕੁੜੀ ਨੇ ਝਾਂਜਰਾਂ ਵੇਖ ਲਈਆਂ, ਖਨੀ ਇਹਦਾ ਕਿੰਨਾ ਕੁ ਜੀਅ ਕਰਦਾ ਸੀ ਵੇਖ ਕੇ ਕੁੜੀ ਦਾ। ਚਲੋ ਵੇਖ ਲੈਨੇ, ਬਣਾ ਕੇ ਦੇ ਹੀ ਦਿੰਨੇ ਆ। ਇੰਨੇ ਨਾਲ ਨਿਆਣਾ ਖੁਸ਼ ਹੋ ਜੇ ਤੇ ਹੋਰ ਕੀ ਚਾਹੀਦਾ ਵਾ। ਗੋਪੀ ਨੂੰ ਪੁੱਛਾਂ ਭਲਾ ਕਿਹੜੀ ਮਗਰੋਂ ਆਈ ਸੀ ਆਂਟੀ, ਆਂਦੀ ਆਈ ਸੀ ਮੈਂ ਤੇਰੇ ਮਗਰੋਂ ਵੀ, ਦਾਦੀ। ਚਲੋ ਪੁੱਛਦੀ ਆਂ ਭਲਾ। ਉਹਨੂੰ ਆਵਾਜ਼ ਮਾਰਾਂ ਕਿ ਅੰਦਰ ਜਾਵਾਂ, ਪਤਾ ਨਹੀਂ ਆ। ਪਾਣੀ ਧਾਣੀ ਡਈ ਆ ਦੇਣ ਜੋਧੇ ਨੂੰ। ਚਲੋ ਪੁੱਛ ਕੇ ਆਉਣੀ ਆ ਭਲਾ ਮੈਂ। ਹੁਣੇ ਮੇਰੇ ਤੋਂ ਇੰਨੇ ਓਹਲੇ ਰੱਖਣ ਡੈ ਪਏ ਆ। ਆਂਟੀ ਆਈ, ਕਿਹੜੀ ਆਂਟੀ ਆਈ? ਪਿੰਡੋਂ ਆਈ, ਕੋਈ ਪਰੌਣੀ ਆਈ, ਕੌਣ ਆਇਆ ਹੋਇਆ? ਗੁਰਪ੍ਰੀਤ, ਗੋਪੀ, ਗੋਪੀ।
ਹਾਂਜੀ।
ਕੀ ਕਰਨ ਡਈ ਆ?
ਮੈਂ ਸਬਜ਼ੀ ਡਈ ਸੀ ਬਣਾਉਣ।
ਅੱਛਾ, ਬਹਿ ਜਾ।
ਕੀ ਹੋਇਆ?
ਸਮਰੀਤ ਆਖਣ ਡਈ ਆਂਟੀ ਆਈ ਸੀਗੀ, ਤੁਸੀਂ ਮੈਨੂੰ ਦੱਸਿਆ ਨਹੀਂ, ਕਿਹੜੀ ਆਂਟੀ ਆਈ ਸੀਗੀ?
ਉਹ ਕੱਲ੍ਹ ਆਏ ਸੀਗੇ, ਦੂਜੇ ਤੁਸੀਂ ਜੋ ਜੀਵਨ ਘਰ ਗਏ ਸੀਗੇ।
ਆਹੋ।
ਤੇ ਉਹ ਮੇਰੇ ਪੇਕਿਆਂ ਤੋਂ ਹੀ ਲਾਗੋਂ। ਉਹ ਨਾ ਆਹੋ, ਤੇ ਉਹ ਨਾ ਰਿਸ਼ਤੇ ਰੁਸ਼ਤੇ ਕਰਾਉਂਦੇ ਆ।
ਪੇਕਿਆਂ ਤੋਂ ਹੀ?
ਤੇ ਉਹ ਕਿਤੇ ਇੱਥੋਂ ਦੀ ਲੰਘਣ ਡਏ ਸੀਗੇ ਤੇ ਉਹ ਆਉਂਦੇ ਆਉਂਦੇ ਆ ਗਏ।
ਮੈਂ ਅੱਗੇ ਨਹੀਂ, ਮੈਨੂੰ ਕੁਛ ਦੱਸਿਆ ਹੀ ਨਹੀਂ ਇਹਨਾਂ, ਨਾ ਜੋਧੇ ਨੇ ਗੱਲ ਕੀਤੀ, ਨਾ ਗੋਪੀ ਨੇ ਗੱਲ ਕੀਤੀ। ਉਹ ਕਿਹੜੀ ਮੈਂ ਕਿਹਾ ਆਂਟੀ ਆ ਗਈ?
ਆਹ ਤੇ ਤੁਸੀਂ ਵਾਹਵਾ ਹੀ ਚਿਰ, ਵਾਹਵਾ ਚਿਰ ਓਹਲਾ ਕਾਹਦਾ ਰੱਖਣਾ, ਤੁਸੀਂ ਵਾਹਵਾ ਚਿਰ ਲਾ ਆਏ ਉਧਰ ਜੀਵਨ ਘਰ।
ਮੈਂ ਫਿਰ ਉਹਦੀ ਮਾਂ ਆਈ ਸੀਗੀ ਰਿੰਪੀ ਦੀ।
ਅੱਛਾ।
ਤੇ ਉਹਦੇ ਨਾਲ ਗੱਲਾਂ ਗੁੱਲਾਂ ਕਰਦੀ ਰਹੀ ਤੇ ਟਾਈਮ ਲੱਗ ਗਿਆ ਮੇਰਾ।
ਆਹੋ, ਮੈਂ ਵੀ ਕਹਾਂ ਵੀ ਮੰਮੀ ਤਾਂ ਆਏ ਹੀ ਨਹੀਂ ਕਦੋਂ ਦੇ, ਉਹ ਵੀ ਪੁੱਛਣ ਡਿਆ ਸੀ ਸਗੋਂ।
ਹਾਂ।
ਤੇ ਤੁਸੀਂ ਵਾਹਵਾ ਚਿਰ ਲਾ ਆਏ ਤੇ ਫਿਰ ਬਾਅਦ ਵਿੱਚ ਮੈਂ ਵੀ ਕੰਮ ਕੁੰਮ ਲੱਗ ਗਈ, ਮੇਰੇ ਦਿਮਾਗ ਚੋਂ ਨਿਕਲ ਗਈ ਗੱਲ।
ਮੈਂ ਜਦੋਂ ਉੱਠਣ ਲੱਗਾ ਉਦੋਂ ਆਖੇ, "ਬਹਿ ਜਾ ਭੈਣ ਜੀ, ਕੀ ਕਰਨਾ ਵਾ, ਚੱਲ ਕੰਮ ਤੇ ਉਹਨੇ ਗੁਰਪ੍ਰੀਤ ਨੇ ਕਰ ਹੀ ਲੈਣਾ ਵਾ।"
ਆਹੋ, ਤੇ ਉਹ ਤੇ ਚੱਲ ਕੋਈ
ਤੇ ਮੈਂ ਕਿਹਾ ਮੈਨੂੰ ਕੰਮ ਦਾ ਤੇ ਨਹੀਂਗਾ, ਮੈਨੂੰ ਤਾਂ ਕੰਮ ਡਾਹੁੰਦੀ ਨਹੀਂ ਉਹ। ਤੇ ਮੈਂ ਤੈਨੂੰ ਵੇਖਿਆ ਤੇ ਮੈਂ ਇੱਧਰ ਆ ਗਈ। ਤੇ ਮੈਂ ਕਿਹਾ ਚੱਲ ਰਾਜੀ ਬਾਜੀ ਪੁੱਛ ਆਉਂਦੀ, ਤੇ ਤੂੰ ਤੇ ਭੈਣ ਜੀ, ਮੈਂ ਕਿਹਾ ਮੈਨੂੰ ਬਹਾਲ ਹੀ ਛੱਡਿਆ।
ਆਹ ਦੀਦੀ, ਵਾਹਵਾ ਚਿਰ ਲਾ ਤਾ ਫਿਰ ਤਾਂ ਕਰਕੇ ਮੈਨੂੰ ਫਿਰ ਦਿਮਾਗ ਚੋਂ ਨਿਕਲ ਗਈ ਗੱਲ। ਨਹੀਂ ਤਾਂ ਉਦਾਂ ਤੇ ਮੈਂ ਤੁਹਾਨੂੰ ਦੱਸਣਾ ਕਿਉਂ ਨਹੀਂ ਸੀਗਾ।
ਆਹੋ, ਤੇ ਉਹ ਆਖਣ ਡਈ ਕੀ ਝਾਂਜਰਾਂ ਆਖਣ ਡਈ, ਉਹਨੇ ਝਾਂਜਰਾਂ ਪਾਈਆਂ ਹੈਗੀਆਂ।
ਆਹੋ, ਮੈਂ ਅੱਗੇ ਕਹਿੰਦੀ ਆ, ਉਹ ਤੇ ਉਹਦੇ ਪੈਰਾਂ ਵੱਲ ਹੀ ਕਿਤੇ ਵੇਂਹਦੀ ਰਹੀ।
ਨਿਆਣੀ ਆ ਨਾ।
ਆਹੋ, ਤੇ ਉਹ ਮੈਨੂੰ ਵੀ ਕਹਿਣ ਡਈ ਸੀਗੀ ਵੀ ਮੈਂ ਉਦਾਂ ਦੀ ਜਿੱਦਾਂ ਦੀ ਆਂਟੀ ਨੇ ਝਾਂਜਰਾਂ ਪਾਈਆਂ ਵਾ ਨਾ, ਉਦਾਂ ਦੀਆਂ ਮੈਂ ਲੈਣੀਆਂ। ਤੇ ਮੈਂ ਕਿਹਾ ਵੀ ਤੇਰੇ ਕੋਲ ਕਿਹੜਾ ਨਹੀਂ ਹੈਗੀਆਂ, ਕਹਿੰਦੀ ਡਿਜ਼ਾਈਨ ਉਹ ਲੈਣਾ ਮੈਂ।
ਨਿਆਣੀ ਆ, ਉਹ ਕਿਤੇ ਵੇਂਹਦੀ ਰਹੀ।
ਮੈਂ ਜਾਂ ਪਾਪਾ ਨੂੰ ਕਿਹਾ, ਫਿਰ ਪਾਪਾ
ਛਣਕਦੀਆਂ ਛੁਣਕਦੀਆਂ ਹੈਗੀਆਂ?
ਆਹੋ, ਛਣਕਦੀਆਂ ਸੀ ਉਹਦੀਆਂ।
ਫਿਰ ਉਹੋ ਹੀ ਉਹਨੂੰ ਫਿਰ ਨਿਆਣੀ ਨੂੰ ਚੰਗੀਆਂ ਲੱਗੀਆਂ ਨਾ।
ਆਹੋ, ਅੱਗੇ ਉਹ ਜਿਹੜੀ ਚੀਜ਼ ਵੇਂਹਦੀ ਉਹੀ ਕਹਿ ਦਿੰਦੀ ਮੈਂ ਹਾਂ।
ਉਹੋ ਹੀ ਮੰਗ ਲੈਂਦੀ ਆ। ਅਜੇ ਨਿਆਣੀ ਜੋ ਆ।
ਆਹੋ।
ਚੱਲ ਕੋਈ ਗੱਲ ਨਹੀਂ। ਚੱਲ, ਜੋਧਾ ਆਖਣ ਡਿਆ ਹੈਗਾ ਵੀ ਤੁਸੀਂ ਲੈ ਆਇਓ। ਚੱਲ ਆਪਾਂ ਜਦੋਂ ਟਾਈਮ ਲੱਗੂਗਾ ਤੇ ਚੱਲ ਲੈ ਦਾਂਗੇ, ਨਿਆਣੀ ਆ।
ਆਹੋ। ਨਹੀਂ, ਮੈਂ ਡਿਜ਼ਾਈਨ ਤੇ ਮੈਂ ਵੀ ਨਹੀਂ ਉਹਦਾ ਵੇਖਿਆ ਕਿੱਦਾਂ ਦਾ, ਹੁਣ ਇਹਨੂੰ ਨਾਲ ਲੈ ਕੇ ਜਾਵਾਂਗੇ ਫੇਰ ਹੀ ਪਤਾ ਲੱਗੂਗਾ।
ਅੱਛਾ।
ਆਹੋ, ਕਹਿੰਦੀ ਛਣਕਣ ਵਾਲੀਆਂ ਸੀਗੀਆਂ, ਫਿਰ ਉਹ ਜਿਹੜੀਆਂ ਛਣਕਦੀਆਂ ਹੋਣਗੀਆਂ ਲਿਆ ਦਾਂਗੇ। ਮੈਂ ਤਾਂ ਉਹਦੇ ਪੈਰਾਂ ਵੱਲ ਧਿਆਨ ਨਹੀਂ ਮਾਰਿਆ।
ਨਿਆਣਿਆਂ ਲਈ ਕਮਾਈ ਕਰੀਦੀ ਆ, ਚੱਲ ਜੇ ਨਿਆਣੀ ਮੰਗਦੀ ਤੇ ਕੋਈ ਗੱਲ ਨਹੀਂ।
ਆਹੋ।
ਲਿਆਂਦਾਂਗੇ, ਕੋਈ ਨਹੀਂ।
ਚਲ ਮੈਂ ਦੇਖ ਲਾਂ ਸਬਜ਼ੀ ਫਿਰ।
ਹਾਂ, ਚੰਗਾ, ਬਣਾ ਲਾ।
ਸਮਰੀਤ, ਤੂੰ ਪੜ੍ਹ ਲੈਣਾ ਸੀ ਹੁਣ।
ਨਹੀਂ।
ਹੈਂ?
ਨਹੀਂ।
ਚੱਲ ਮੇਰਾ ਪੁੱਤ ਥੋੜਾ ਜਿਹਾ ਪੜ੍ਹ ਲਾ, ਠੀਕ ਆ?
ਠੀਕ ਆ।
ਹੈਂ?
ਨਾਲੇ ਪਾਪਾ ਮੰਨ ਗਏ।
ਮੈਨੂੰ ਪਤਾ ਮੰਨ ਗਏ।
ਮਾਮਾ, ਮਾਮੂ ਹੁਣਾਂ ਨੇ ਕਦੋਂ ਆਉਣਾ ਵਾ? ਮੈਂ ਉਡੀਕਦੀ ਰਹਿੰਦੀ, ਆਉਂਦੇ ਨਹੀਂ ਆ।
ਤੇ ਪੁੱਤ, ਉਹਨਾਂ ਨੇ ਹੁਣ ਆਪਣਾ ਕੰਮ ਕੁੰਮ ਸਾਂਭ ਕੇ ਫੇਰ ਹੀ ਆਉਣਾ ਵਾ। ਹਨਾ? ਹਾਂ।
ਪਰ ਉਹਨਾਂ ਨੂੰ ਜਦੋਂ ਮੈਂ ਸਕੂਲੋਂ ਆਉਂਦੀ, ਮੈਨੂੰ ਲੱਗਦਾ ਬੱਸ ਵਿੱਚ ਮੈਂ ਇਹੋ ਸੋਚਦੀ ਕਿ ਅੱਜ ਆ ਜਾਣਾ, ਅੱਜ ਆ ਜਾਣਾ, ਅੱਜ ਆ ਜਾਣਾ।
ਤੂੰ ਇੰਨੀ ਵੇਟ ਕਰਦੀ ਰਹਿੰਦੀ ਆ? ਤੇ ਉਹਨਾਂ ਨੇ ਦੇਖੀਂ ਕਿਸੇ ਦਿਨ ਤੈਨੂੰ ਸਰਪ੍ਰਾਈਜ਼ ਹੀ ਦੇਣਾ ਈ।
ਅੱਛਾ।
ਹੈਨਾ?
ਹਾਂ।
ਤੇ ਕਿਸੇ ਦਿਨ ਤੂੰ ਸਕੂਲੋਂ ਆਉਂਦੀ ਹੋਣਾ ਵਾ, ਤੇ ਓਨੇ ਚਿਰ ਨੂੰ ਮਾਮੂ ਹੋਣੀ ਆਏ ਹੋਣੇ ਆ। ਹਾਂ। ਹੈਨਾ?
ਹਾਂ।
ਹਾਂ, ਤੇ ਫਿਰ ਤੈਨੂੰ ਸਰਪ੍ਰਾਈਜ਼ ਹੀ ਮਿਲ ਜਾਣਾ। ਤੇ ਪੜ੍ਹ ਲੈ ਫਿਰ। ਤੇ ਝਾਂਜਰਾਂ ਫਿਰ ਕਿੱਦਣ ਲੈਣ ਜਾਣੀਆਂ ਹੁਣ?
ਪਤਾ ਨਹੀਂ। ਹੈਂ? ਪਾਪਾ ਕਹਿੰਦੇ ਲਿਆ ਦਾਂਗੇ। ਇਹਨਾਂ ਦੱਸਿਆ ਨਹੀਂ ਕਿ ਕਦੋਂ ਲੈ ਕੇ ਦੇਣੀ ਹੈ।
ਅੱਛਾ, ਫਿਰ ਮਨਾ ਲਿਆ ਪਾਪਾ ਨੂੰ।
ਹਾਂ।
ਹੈਨਾ?
ਹਾਂ।
ਚੱਲ ਫਿਰ ਪੜ੍ਹ ਕਿਤਾਬ, ਮਤਲਬ ਫੜ ਕੇ ਆਪਣਾ ਬੈਗ ਫੜ ਤੇ ਠੀਕ ਹੈ, ਕੰਮ ਕਰ ਲੈ ਸਕੂਲ ਦਾ।
ਠੀਕ ਆ।
ਮੈਂ ਵੇਖ ਲਾਂ ਰਸੋਈ ਦਾ।